ਬਟ ਗਾੜੀ ਦੇ ਵਿੱਚ ਇਹਨਾਂ ਦੀ ਫੈਮਿਲੀ ਮੈਂਬਰਸ ਵੀ ਸਵਾਰ ਸੀਗੇ, ਇਹਨਾਂ ਦੀ ਬਹਿਨ ਵੀ ਸੀਗੀ, ਇਹਨਾਂ ਦਾ ਇੱਕ ਕਜ਼ਨ ਭਰਾ ਵੀ ਸੀਗਾ ਤੇ ਦੋ ਔਰ ਦੋਸਤ ਸੀਗੇ। ਉਹ ਸਾਰੇ ਜਬ ਇਹਨਾਂ ਨੇ ਫਾਇਰਿੰਗ ਸਟਾਰਟ ਕੀਤੀ ਤੇ ਇਹਨਾਂ ਨੇ ਉਨ ਸਾਰੋਂ ਦੇ ਉੱਪਰ ਵੀ ਅ, ਜਿਹੜਾ ਨਿਸ਼ਾਨਾ ਸੀਗਾ ਉਹ ਸਾਧ ਲਿਆ। ਟੋਟਲ ਤਿੰਨ ਲੋਗੋਂ ਦੀ ਇਹਦੇ ਵਿੱਚ ਡੈਥ ਹੋ ਗਈ ਤੇ ਦੋ ਵੀ ਕਾਫੀ ਭਾਰੀ ਇੰਜਰਡ ਹੈਗੇ ਜੀ। ਕਿ ਉਹਨਾਂ ਦਾ ਵੀ ਕ੍ਰਿਮੀਨਲ ਪਿਛੋਕੜ ਦੇ ਵਿੱਚ ਅ, ਦੋ ਪਰਚੇ ਹੈਗੇ, ਦੋਨੋਂ ਮਰਡਰ ਦੇ ਹੈਗੇ, ਦੋ ਹਜ਼ਾਰ ਉੱਨੀ ਤੇ ਦੋ ਹਜ਼ਾਰ ਤੇਰਾਂ ਦੇ। ਇਹ ਲੋਕਲ ਦੋਨੋਂ ਹੀ ਫਿਰੋਜ਼ਪੁਰ ਦੇ ਰਹਿਣ ਵਾਲੇ ਸੀਗੇ, ਜਿਹੜੇ ਗੈਂਗ ਮੈਂਬਰਸ ਵੀ ਹੈਗੇ, ਇਹ ਵੀ ਹੈਗੇ। ਇਹਨਾਂ ਦੀ ਜਿਹੜੀ ਪਰਸਨਲ ਐਨਮਿਟੀ ਹੁੰਦੀ ਹੈ, ਇੱਕ ਸਾਰੇ ਕਮ ਏਜ ਦੇ ਵੀ ਸੀਗੇ, ਉਹਨੂੰ ਹੀ ਅੱਗੇ ਬੜਾਉਂਦੇ ਹੋਏ ਇਹਨਾਂ ਨੇ ਟਾਰਗੇਟ ਕੀਤਾ ਹੈ ਜੀ। ਆ ਟੋਟਲ ਸੱਤ ਅਕਿਊਜ਼ਡ ਅਰੈਸਟਡ ਹੈਗੇ ਇਹਦੇ ਵਿੱਚ ਔਰ ਬਾਕੀ ਜਿਹੜੇ ਐਂਗਲ ਹੁਣ ਔਰ ਵੀ ਅੱਗੇ ਸਾਹਮਣੇ ਆਏਂਗੇ after interrogation of the accused, ਉਹਨੂੰ ਵੀ ਅਸੀਂ ਵੈਰੀਫਾਈ ਕਰਾਂਗੇ।
ਸਤਿ ਸ਼੍ਰੀ ਅਕਾਲ, ਦਾ ਅਨਮਿਊਟ ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੁਰ। ਫਿਰੋਜ਼ਪੁਰ ਦੇ ਵਿੱਚ ਪਿਛਲੇ ਹਫਤੇ ਇੱਕ ਬਹੁਤ ਵੱਡੀ ਘਟਨਾ ਵਾਪਰੀ, ਜਿਸ ਤੇ ਤਾਬੜਤੋੜ ਗੋਲੀਆਂ ਇੱਕ ਕਾਰ ਤੇ ਵਰ੍ਹਾਈਆਂ ਜਾਂਦੀਆਂ, ਜਿਸ ਕਾਰ ਦੇ ਵਿੱਚ ਇੱਕ ਪਰਿਵਾਰ ਜਿਹੜਾ ਉਹ ਸਵਾਰ ਸੀ। ਉਸ ਦੇ ਵਿੱਚ ਦੋ ਸਕੇ ਭੈਣ ਭਰਾ ਤੇ ਇੱਕ ਉਹਨਾਂ ਦੇ ਚਾਚੇ ਦੇ ਮੁੰਡੇ ਦੀ ਮੌਤ ਹੋ ਜਾਂਦੀ ਹੈ। ਇਹ ਮਾਮਲਾ ਹਾਈਲਾਈਟ ਹੋ ਗਿਆ ਜਦੋਂ ਇਹ ਪਤਾ ਲੱਗਦਾ ਹੈ ਕਿ ਇਹ ਤਾਂ ਕੋਈ ਵੱਡੀ ਰੰਜਿਸ਼ ਸੀ ਔਰ ਲੰਬੇ ਸਮੇਂ ਤੋਂ ਰੈਕੀ ਕੀਤੀ ਜਾ ਰਹੀ ਸੀ, ਬਕਾਇਦਾ ਉਸੇ ਤਰੀਕੇ ਦੇ ਨਾਲ ਜਿਵੇਂ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਹੈ, ਕਿਉਂਕਿ ਉਹ ਸੈਲੀਬ੍ਰਿਟੀ ਸੀ, ਮਾਮਲਾ ਇਸ ਕਰਕੇ ਬਹੁਤ ਜ਼ਿਆਦਾ ਹਾਈਲਾਈਟ ਹੋ ਗਿਆ। ਪਰ ਇਹ ਵੀ ਮਾਮਲਾ ਉਸ ਤੋਂ ਘੱਟ ਨਹੀਂ ਸੀ। ਮੇਰੇ ਨਾਲ ਫਿਰੋਜ਼ਪੁਰ ਦੇ ਐਸਐਸਪੀ ਸਾਹਿਬ ਨੇ। ਮੈਮ, ਇਹਦੀ ਥੋੜੀ ਗਰਾਊਂਡ ਸਮਝਾਇਓ ਕਿ ਇਹ ਵਾਪਰਿਆ ਕਿਉਂ ਸੀ ਸਾਰਾ ਕੁਝ। ਇੱਕ ਪਰਿਵਾਰ ਤੇ ਗੋਲੀਆਂ ਵਰ੍ਹਾ ਦੇਣੀਆਂ ਕੋਈ ਸੌਖੀ ਗੱਲ ਨਹੀਂ ਹੁੰਦੀ, ਔਰ ਇਹ ਵਾਪਰਿਆ ਕਿਉਂ ਸੀ? ਅਜਿਹੀ ਕਿਹੜੀ ਦੁਸ਼ਮਣੀ ਸੀ ਕਿ ਉਹਨਾਂ ਨੇ ਜਾਂਦੇ ਪਰਿਵਾਰ ਤੇ ਹੀ ਐਡਾ ਵੱਡਾ ਹਮਲਾ ਕਰ ਦਿੱਤਾ?
ਇਹ ਦੇਖੀਏ, ਜਿਵੇਂ ਸਾਨੂੰ ਜੋ ਪਤਾ ਚੱਲਾ ਹੈ, ਤਿੰਨ ਤਾਰੀਖ ਨੂੰ ਜਬ ਇਹ ਅਨਨੋਨ ਬਾਈਕ ਸਵਾਰ ਆਏ, ਇਹਨਾਂ ਦਾ ਜਿਹੜਾ ਟਾਰਗੇਟ ਸੀਗਾ ਉਹ ਅਸਲ 'ਚ ਜਿਹੜਾ ਵਿਕਟਮ ਹੈਗਾ ਦਲਦੀਪ ਸਿੰਘ ਹੀ ਸੀਗਾ। ਬਟ ਗਾੜੀ ਦੇ ਵਿੱਚ ਇਹਨਾਂ ਦੀ ਫੈਮਿਲੀ ਮੈਂਬਰਸ ਵੀ ਸਵਾਰ ਸੀਗੇ, ਇਹਨਾਂ ਦੀ ਬਹਿਨ ਵੀ ਸੀਗੀ, ਇਹਨਾਂ ਦਾ ਇੱਕ ਕਜ਼ਨ ਭਰਾ ਵੀ ਸੀਗਾ ਤੇ ਦੋ ਔਰ ਦੋਸਤ ਸੀਗੇ। ਉਹ ਸਾਰੇ ਜਬ ਇਹਨਾਂ ਨੇ ਫਾਇਰਿੰਗ ਸਟਾਰਟ ਕੀਤੀ ਤੇ ਇਹਨਾਂ ਨੇ ਉਨ ਸਾਰੋਂ ਦੇ ਉੱਪਰ ਵੀ ਅ, ਜਿਹੜਾ ਨਿਸ਼ਾਨਾ ਸੀਗਾ ਉਹ ਸਾਧ ਲਿਆ। ਟੋਟਲ ਤਿੰਨ ਲੋਗੋਂ ਦੀ ਇਹਦੇ ਵਿੱਚ ਡੈਥ ਹੋ ਗਈ ਤੇ ਦੋ ਵੀ ਕਾਫੀ ਭਾਰੀ ਇੰਜਰਡ ਹੈਗੇ ਜੀ। ਤੇ ਇਹਨਾਂ ਦੇ ਵਿਚਕਾਰ ਪੁਰਾਣੀ ਪਰਸਨਲ ਐਨਮਿਟੀ ਰਹੀ ਹੈ, ਇਹਨਾਂ ਦੇ ਪਹਿਲੇ ਵੀ ਇਹਨਾਂ ਦੇ ਝਗੜੇ ਰਹੇ ਹੈ। ਇਨਫੈਕਟ ਜਿਹੜਾ ਸਾਡਾ ਵਿਕਟਮ ਹੈਗਾ, ਉਹਨਾਂ ਦਾ ਵੀ ਤੁਸੀਂ ਜਦੋਂ ਦੇਖੋਗੇ, ਉਹਨਾਂ ਦਾ ਵੀ ਕ੍ਰਿਮੀਨਲ ਪਿਛੋਕੜ ਦੇ ਵਿੱਚ ਅ, ਦੋ ਪਰਚੇ ਹੈਗੇ, ਦੋਨੋਂ ਮਰਡਰ ਦੇ ਹੈਗੇ, ਦੋ ਹਜ਼ਾਰ ਉੱਨੀ ਤੇ ਦੋ ਹਜ਼ਾਰ ਤੇਰਾਂ ਦੇ, ਤੇ ਵਹੀ ਨੂੰ ਉਸੀ ਐਨਮਿਟੀ ਨੂੰ ਆਗੇ ਬੜਾਤੇ ਹੋਏ ਇਹਨਾਂ ਨੇ ਟਾਰਗੇਟ ਕੀਤਾ ਸੀਗਾ।
ਅੱਛਾ, ਉਹ ਜਿਹੜਾ ਜਿਹੜਾ ਉਹ ਦਲਦੀਪ ਸਿੰਘ ਦੇ ਵੱਲੋਂ ਮਰਡਰ ਕੀਤਾ ਗਿਆ, ਉਹ ਇਹਨਾਂ ਦੇ ਫੈਮਿਲੀ ਵਿੱਚੋਂ ਸੀ ਜਿਨ੍ਹਾਂ ਨੇ ਹਮਲਾ ਕੀਤਾ? ਉਹ ਉਸੇ ਮਾਮਲੇ ਨੂੰ ਲੈ ਕੇ ਹਮਲਾ ਹੋਇਆ ਜਾਂ ਕੋਈ ਮਾਮਲਾ ਕੁਝ ਹੋਰ ਵੀ ਹੈ?
ਨਹੀਂ ਨਹੀਂ, ਦੇਖੀਏ, ਐਸਾ ਹੁਣ ਤੱਕ ਕੁਝ ਨਹੀਂ ਸਾਹਮਣੇ ਆਇਆ ਹੈ। ਇਹ ਲੋਕਲ ਦੋਨੋਂ ਹੀ ਫਿਰੋਜ਼ਪੁਰ ਦੇ ਰਹਿਣ ਵਾਲੇ ਸੀਗੇ, ਜਿਹੜੇ ਗੈਂਗ ਮੈਂਬਰਸ ਵੀ ਹੈਗੇ, ਇਹ ਵੀ ਹੈਗੇ। ਇਹਨਾਂ ਦੀ ਜਿਹੜੀ ਪਰਸਨਲ ਐਨਮਿਟੀ ਹੁੰਦੀ ਹੈ, ਇੱਕ ਸਾਰੇ ਕਮ ਏਜ ਦੇ ਵੀ ਸੀਗੇ, ਉਹਨੂੰ ਹੀ ਅੱਗੇ ਬੜਾਉਂਦੇ ਹੋਏ ਇਹਨਾਂ ਨੇ ਟਾਰਗੇਟ ਕੀਤਾ ਹੈ ਜੀ। ਔਰ ਬਾਕੀ ਜਿਹੜੇ ਐਂਗਲ ਹੁਣ ਔਰ ਵੀ ਅੱਗੇ ਸਾਹਮਣੇ ਆਏਂਗੇ after interrogation of the accused, ਉਹਨੂੰ ਵੀ ਅਸੀਂ ਵੈਰੀਫਾਈ ਕਰਾਂਗੇ।
ਇਹ ਵੀ ਪਤਾ ਲੱਗ ਰਿਹਾ ਸੀ ਕਿ ਇਸ ਤੋਂ ਪਹਿਲਾਂ ਇਹ ਇਕੱਠੇ ਹੀ ਰਹਿੰਦੇ ਹੁੰਦੇ ਸੀ ਜਾਂ ਇੱਕ ਮੁਹੱਲੇ ਦੇ ਵਿੱਚ ਇਕੱਠੇ ਹੀ ਸੀ, ਔਰ ਚਰਚਾ ਤੇ ਇਹ ਵੀ ਛਿੜੀ ਕਿ ਉੱਥੇ ਨਸ਼ੇ ਨੂੰ ਵੇਚਣ ਵਾਸਤੇ ਇਹਨਾਂ ਦੇ ਵਿੱਚ ਆਪਸ ਦੇ ਵਿੱਚ ਕੋਈ ਰੰਜ ਸੀਗਾ। ਉਹ ਕਹਿੰਦਾ ਸੀ ਕਿ ਮੇਰੇ ਗਾਹਕ ਤੂੰ ਲੈ ਰਿਹਾ, ਦੂਜਾ ਕਹਿੰਦਾ ਮੇਰੇ ਗਾਹਕ ਤੂੰ ਲੈ ਰਿਹਾ, ਜੋ ਇਹਨਾਂ ਦਾ ਆਪਸ ਦੇ ਵਿੱਚ ਜਿਸ ਤਰ੍ਹਾਂ ਦਾ ਵੀ ਹੋਊਗਾ, ਕੋਈ ਇਸ ਤਰ੍ਹਾਂ ਦੇ ਵੀ ਕੋਈ ਤੁਹਾਡੇ ਸਾਹਮਣੇ ਕੋਈ ਚੀਜ਼ ਆਈ ਹੈ?
ਦੇਖੀਏ, ਜਿਵੇਂ ਜ਼ਿਆਦਾਤਰ ਜਿਹੜੇ ਅਕਿਊਜ਼ਡ ਹੈਗੇ ਤੇ ਦੋਸ਼ੀ ਜੋ ਸਾਡੇ ਵਿਕਟਮ ਵੀ ਹੈਗੇ, ਸਾਰੇ ਹੀ ਕੰਬੋਜ ਨਗਰ ਦੇ ਨਿਵਾਸੀ ਸੀਗੇ, ਜਿਹੜਾ ਫਿਰੋਜ਼ਪੁਰ ਸਿਟੀ ਦੇ ਅੰਦਰ ਕਾਫੀ ਇੱਕ ਕਰਾਊਡਡ ਮੁਹੱਲਾ ਹੈਗਾ, ਉੱਥੇ ਹੀ ਰਹਿੰਦੇ ਸੀਗੇ। ਹਾਲਾਂਕਿ ਕੋਈ ਵੀ ਗੈਸ ਵਰਕ ਅਸੀਂ ਇੰਨੇ ਵੱਡੇ ਕੇਸ 'ਚ ਨਹੀਂ ਕਰਨਾ ਚਾਹੁੰਦੇ। ਜੋ ਵੀ ਸਾਹਮਣੇ ਤੱਥ ਆਏਂਗੇ, ਅਸੀਂ ਉਹਦੇ ਉੱਪਰ ਹੀ ਐਕਸ਼ਨ ਲੈਂਗੇ। ਹੁਣ ਤੱਕ ਜਿਵੇਂ ਤੁਸੀਂ ਪੁੱਛ ਰਹੇ ਹੋ, ਇੱਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ। ਸਾਹਮਣੇ ਇਹੀ ਆਇਆ ਹੈ ਕਿ ਇਹਨਾਂ ਦੇ ਵਿਚਕਾਰ ਪਰਸਨਲ ਐਨਮਿਟੀ ਸੀਗੀ ਔਰ ਇਹਨਾਂ ਨੇ ਉਸੇ ਨੂੰ ਅੱਗੇ ਬੜ੍ਹਾਉਂਦੇ ਹੋਏ ਇਹਨੂੰ ਟਾਰਗੇਟ ਕੀਤਾ ਸੀਗਾ। ਹਾਲਾਂਕਿ ਅਸੀਂ ਇਹ ਜ਼ਰੂਰ ਇਨਸ਼ੋਰ ਕਰਾਂਗੇ ਕਿ ਕੋਈ ਵੀ ਇੱਦਾਂ ਦਾ ਐਂਗਲ ਹੋ ਜਾਂ ਕੋਈ ਵੀ ਔਰ ਕੋਈ ਗੱਲਬਾਤ ਜੋ ਸਾਹਮਣੇ ਆਏ, ਉਸੇ ਵੈਰੀਫਾਈ ਕਰਾਂਗੇ। ਅਗਰ ਔਰ ਲੋਗੋਂ ਦਾ ਹੱਥ ਆਏਗਾ, ਉਹਨੂੰ ਵੀ ਜ਼ਰੂਰ ਫੜਾਂਗੇ।
ਅੱਛਾ, ਇਹ ਪਤਾ ਲੱਗਿਆ ਸੀ ਕੁਝ ਦਿਨ ਪਹਿਲਾਂ ਇਹਨਾਂ ਦੀ ਵੈਸੇ ਵੀ ਦੋ ਹਜ਼ਾਰ ਉੱਨੀ ਵਾਲਾ ਕੇਸ ਤਾਂ ਇੱਕ ਪਾਸੇ, ਇਹਨਾਂ ਦੀ ਆਪਸ ਦੇ ਵਿੱਚ ਕੋਈ ਲੜਾਈ ਝਗੜਾ ਹੋਇਆ ਵੀ, ਉਹ ਪਤਾ ਲੱਗਾ ਕਿ ਕਿਸ ਗੱਲ ਦਾ ਲੜਾਈ ਝਗੜਾ ਸੀ?
ਹਾਂਜੀ, ਮਈ ਦੇ ਵਿਚਕਾਰ ਵੀ ਇਹਨਾਂ ਦੀ, ਜਿਵੇਂ ਮੈਂ ਕਹਿ ਰਹੀ ਨਾ, ਐਨਮਿਟੀ ਚਲੀ ਆ ਰਹੀ ਸੀਗੀ ਤੇ ਉਹ ਬੜਦੇ ਬੜਦੇ ਮਰ ਮਈ ਦੇ ਮਹੀਨੇ 'ਚ ਵੀ ਇਹ ਹੈਗੀ ਖਬਰ ਕਿ ਇਹਨਾਂ ਦੇ ਵਿਚਕਾਰ ਥੋੜ੍ਹਾ ਲੜਾਈ ਝਗੜਾ ਹੋਇਆ ਸੀਗਾ ਤੇ ਉਹਦੇ ਵਿੱਚ ਵੀ ਫਿਰੋਜ਼ਪੁਰ ਸਿਟੀ ਦੇ ਅੰਦਰ ਪਰਚਾ ਦਰਜ ਹੈਗਾ। ਉਹਨੂੰ ਹੀ ਆਗੇ ਲਗਾਤੇ ਹੁਏ, ਉਹਨੂੰ ਬੜਾਤੇ ਹੋਏ ਇਹਨਾਂ ਨੇ ਔਰ ਪਰਸਨਲ ਐਨਮਿਟੀ ਦੇ ਵਿੱਚ ਇਹ ਹਮਲਾ ਕੀਤਾ ਸੀਗਾ ਇਸ 'ਤੇ।
ਜਿਹੜੇ ਜਿਹੜੇ ਸ਼ੂਟਰ ਸੀ, ਇਹਨਾਂ ਨੂੰ ਹਾਇਰ ਕੀਤਾ ਗਿਆ ਜਾਂ ਦੁਸ਼ਮਣੀ ਹੀ ਇਹਨਾਂ ਨਾਲ ਸੀ, ਜਾਣੀ ਕੋਈ ਮਾਸਟਰਮਾਈਂਡ ਇਸ ਦੇ ਪਿੱਛੇ ਕੋਈ ਹੋਰ ਸੀ?
ਨਹੀਂ, ਦੇਖੀਏ, ਇਹਦੇ ਵਿੱਚ ਜਿਹੜਾ ਫਿਰੋਜ਼ਪੁਰ ਦਾ ਹੀ ਇੱਕ ਨਿਵਾਸੀ ਹੈ ਭੁਵਨੇਸ਼ ਚੋਪੜਾ ਇਲਿਆਸ ਆਸ਼ੀਸ਼, ਉਹਦੇ ਵੀ ਉੱਪਰ ਪੁਰਾਣੇ ਸੱਤ ਪਰਚੇ ਦਰਜ ਨੇ, ਉਹਨਾਂ ਦਾ ਨਾਮ ਸਾਹਮਣੇ ਆ ਰਿਹਾ ਹੈ। ਉਹ ਐਂਗਲ ਪਰ ਅਸੀਂ ਵੈਰੀਫਾਈ ਕਰਾਂਗੇ। ਉਹ ਸਾਡੇ ਐਫ ਆਈ ਆਰ ਦੇ ਵਿੱਚ ਬਾਈ ਨੇਮ ਅਕਿਊਜ਼ਡ ਵੀ ਹੈਗਾ ਤੇ ਅਸੀਂ ਪਰ ਬਾਕੀ ਵੀ ਜਿਹੜੇ ਤੱਥ ਸਾਹਮਣੇ ਆਏਂਗੇ ਇਨਸੇ ਰਿਲੇਟਡ, ਉਹ ਅਸੀਂ ਵੈਰੀਫਾਈ ਕਰਕੇ ਹੀ ਦੱਸ ਪਾਏਂਗੇ ਜੀ।
ਅੱਛਾ, ਇਸ ਦੇ ਵਿੱਚ ਡਿਵੈਲਪਮੈਂਟ ਕੀ ਹੈ ਮੈਮ? ਹੁਣ ਕਿੰਨੇ ਲੋਕਾਂ ਨੂੰ ਅਰੈਸਟ ਕੀਤਾ ਗਿਆ ਔਰ ਕਿਸ ਚੈਨਲ ਦੇ ਰਾਹੀਂ ਇਹਨਾਂ ਨੂੰ ਅਰੈਸਟ ਕੀਤਾ?
ਟੋਟਲ ਸੱਤ ਅਕਿਊਜ਼ਡ ਅਰੈਸਟਡ ਹੈਗੇ। ਇਹਦੇ ਵਿੱਚ ਸਭ ਤੋਂ ਪਹਿਲੇ ਛੇ ਤਾਰੀਖ ਨੂੰ ਦਲਜੀਤ ਸਿੰਘ ਨੂੰ ਅਰੈਸਟ ਕੀਤਾ ਗਿਆ, ਕਾਊਂਟਰ ਇੰਟੈਲੀਜੈਂਸ ਤੇ ਫਿਰੋਜ਼ਪੁਰ ਪੁਲਿਸ ਦੀ ਟੀਮ ਨੇ ਕੀਤਾ। ਇਸ ਤੋਂ ਬਾਅਦ ਏਜੀਟੀਐਫ ਟੀਮ ਨੇ ਸੈਂਟਰਲ ਸਿਸਟਰ ਏਜੰਸੀਜ਼ ਅਤੇ ਮਹਾਰਾਸ਼ਟਰ ਪੁਲਿਸ ਕੀ ਮਦਦ ਸੇ ਬਾਕੀ ਛੇ ਨੂੰ ਵੀ ਅਰੈਸਟ ਕੋ ਅਕਿਊਜ਼ ਕੀਆ। ਛਤਰਪਤੀ ਸੰਭਾਜੀ ਨਗਰ ਦੇ ਪੁਲਿਸ ਦੇ ਵੀ ਅਸੀਂ ਕਾਫੀ ਧੰਨਵਾਦੀ ਹਾਂ ਕਿ ਉਹਨਾਂ ਨੇ ਏਜੀਟੀਐਫ ਦੇ ਜਿਹੜਾ ਸਪੈਸੀਫਿਕ ਐਕੂਰੇਟ ਇਨਪੁਟ ਸੀਗਾ, ਉਹਦੇ ਉੱਪਰ ਐਕਸ਼ਨ ਲੇਤੇ ਹੋਏ ਇਹਨਾਂ ਨੂੰ ਡਿਟੇਨ ਕਰਨ 'ਚ ਸਾਡੀ ਮਦਦ ਕੀਤੀ। ਹੁਣ ਟੋਟਲ ਸੱਤ ਗ੍ਰਿਫਤਾਰ ਨੇ ਔਰ ਇਨਮੇਂ ਸੇ ਜਿਹੜੇ ਮਹਾਰਾਸ਼ਟਰ ਤੋਂ ਆ ਰਹੇ ਨੇ, they are on the way and ਜਿਵੇਂ ਵੀ ਕੋਰਟ ਆਰਡਰ ਕਰੇਗਾ, ਉਸ ਹਿਸਾਬ ਨਾਲ ਅੱਗੇ ਅਸੀਂ ਅੱਗੇ ਦੀ ਕਾਰਵਾਈ ਕਰਾਂਗੇ।
ਤੋਂ ਲਿਆਂਦਾ ਜਾ ਰਿਹਾ, ਪੇਸ਼ ਨਹੀਂ ਕੀਤੇ?
ਇਹ ਟ੍ਰਾਂਜ਼ਿਟ ਰਿਮਾਂਡ 'ਚ ਆਏਂਗੇ, ਫਿਰ ਪੇਸ਼ ਕੀਏ ਜਾਣਗੇ ਜੀ।
ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਜਿਨ੍ਹਾਂ ਨੇ ਹਮਲਾ ਕੀਤਾ ਸੀ ਉਹਨਾਂ ਦੇ ਵਿੱਚ ਕੁਝ ਲੋਕ ਜਿਹੜੇ ਸੀ ਉਹ ਸਿੱਧੇ ਤੌਰ ਤੇ ਇਹਨਾਂ ਦੀ ਆਪਸੀ ਦੁਸ਼ਮਣੀ ਦੇ ਚੱਲਦਿਆਂ ਇਹ ਸਾਰਾ ਕੁਝ ਵਾਪਰਿਆ। ਇਸ ਘਟਨਾ ਨੂੰ ਬੜੇ ਅਫਸੋਸ ਦੇ ਨਾਲ ਦੇਖਿਆ ਜਾ ਰਿਹਾ ਸੀ ਕਿ ਇੱਕ ਪਰਿਵਾਰ ਤੇ ਕਿਸ ਤਰੀਕੇ ਦੇ ਨਾਲ ਹਮਲਾ ਹੋ ਜਾਂਦਾ। ਫਿਲਹਾਲ ਸੱਤ ਲੋਕਾਂ ਨੂੰ ਇਸ ਮਾਮਲੇ ਦੇ ਅੰਦਰ ਗ੍ਰਿਫਤਾਰ ਕਰ ਲਿਆ ਗਿਆ ਔਰ ਇਸ ਤੋਂ ਬਾਅਦ ਪੁੱਛਗਿੱਛ ਤੋਂ ਅੱਗੇ ਕੀ ਕੁਝ ਸਾਹਮਣੇ ਆਉਂਦਾ, ਇਹ ਦੇਖਣਾ ਬੜਾ ਲਾਜ਼ਮੀ ਰਹੇਗਾ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ ਅਨਮਿਊਟ, ਮੋਹਾਲੀ।